ਹਾਂਜੀ ਅਭਿਜੈ ਆਪਾਂ ਜੇ ਗੱਲ ਕਰੀਏ ਤੁਸੀਂ ਵੀ ਜੇ ਕਹੋ ਕਿ ਹਲਕੇ ਦੇ ਸੇਵਾਦਾਰ ਹੋ ਤਾਂ ਜਿਹੜੀ ਲੋਕਾਂ ਦੀ ਸਮੱਸਿਆ ਜਿਹੜੀ ਸਰਕਾਰ ਦੇ ਸਰਕਾਰੀ ਦੁਆਰੇ ਲੈ ਕੇ ਜਾਂਦੇ ਆ ਤਾਂ ਲੋਕਾਂ ਦੀ ਸਮੱਸਿਆ ਨੂੰ ਚੱਗ ਜ਼ਾਹਿਰ ਵੀ ਕਰਦੇ ਆ ਤਾਂ ਜਿਹੜੀ ਸਪਾਈਸ ਸੰਗਠਨ ਹੈਗਾ ਸੋਮਵਾਰ ਨੂੰ ਹੜਤਾਲ ਤੇ ਜਾ ਰਿਹਾ ਵਾ ਤਾਂ ਜਿੰਨੂੰ ਲੈ ਕੇ ਕਿਤੇ ਨਾ ਕਿਤੇ ਕਹੋ ਕਿ ਪਹਿਲਾਂ ਹੀ ਗੰਦਗੀ ਦੀ ਢੇਰ ਸ਼ਹਿਰ ਦੇ ਵਿੱਚ ਡੰਪ ਦੀ ਸਮੱਸਿਆ ਨੂੰ ਲੈ ਕੇ ਹੋਏ ਪਏ ਆ ਤਾਂ ਕਿਦਦਰ ਹਾਲਾਤ ਬਣ ਸਕਦੇ ਆਂ ਉਹਦੇ ਟਾਈਮ ਚ ਸ਼ਹਿਰ ਦੇ ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕੋ ਬੋਲ ਰਹਾ ਦੇਖੋ ਮੀਡੀਆ ਨੇ ਹਮੇਸ਼ਾ ਲੋਕਤੰਤਰ ਦੇ ਵਿੱਚ ਚੌਥੇ ਥੰਬ ਦੀ ਭੂਮਿਕਾ ਨਿਭਾਈ ਆ ਤੇ ਵਿਰੋਧੀਆਂ ਨੂੰ ਹਮੇਸ਼ਾ ਉਹਨਾਂ ਨੇ ਜਿਹੜਾ ਵਾ ਸਾਥ ਦੇ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਵਾਈਆਂ ਵਾ ਸੋ ਅੱਜ ਬੜੀ ਵਧੀਆ ਤੁਸੀਂ ਜਿਹੜੀ ਇੱਕ ਇਸ਼ੂ ਲੈ ਕੇ ਸਾਡੇ ਵਿੱਚ ਆਏ ਹੋ ਕਿ ਜਿਹੜਾ ਸੋਮਵਾਰ ਨੂੰ ਤੁਹਾਡੇ ਮੁਤਾਬਿਕ ਜਿਹੜਾ ਸਫਾਈ ਕਰਮਚਾਰੀ ਸੰਗਠਨ ਕਪੂਤਰੇ ਦਾ ਉਹ ਜਿਹੜਾ ਵਾ ਧਰਨੇ ਤੇ ਜਾ ਰਿਹਾ ਵਾ ਜਿੰਨਾਂ ਦੀ ਪ੍ਰਧਾਨਗੀ ਗੋਪਾਲ ਥਾਪਾ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਤੁਸੀਂ ਟੀਮ ਠੀਕ ਆ ਹਰ ਬੰਦੇ ਨੂੰ ਅੱਜ ਦੇ ਸਮੇਂ ਦੇ ਵਿੱਚ ਆਪਣੀ ਜਿਹੜੀ ਮੰਗਾਂ ਵਾ ਮਨਵਾਉਣ ਦਾ ਲੋਕਤੰਤਰ ਚ ਅਧਿਕਾਰ ਆ ਹਰ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ ਕਿ ਲੋਕਤੰਤਰ ਚ ਆਪਾਂ ਰਹਿ ਰਹੇ ਆ ਬਹੁਤ ਲੰਬੇ ਸਮੇਂ ਤੋਂ ਸਾਡੇ ਕੋਲ ਸਾਰਿਆਂ ਕੋਲ ਅਧਿਕਾਰ ਆ ਜੇ ਉਹਨਾਂ ਨੂੰ ਵੀ ਕੋਈ ਸਮੱਸਿਆ ਆ ਰਹੀ ਆ ਸੋ ਜਿਹਦੇ ਕਰਕੇ ਉਹ ਸੋਮਵਾਰ ਨੂੰ ਹੜਤਾਲ ਤੇ ਜਾ ਰਿਹਾ ਪਰ ਮੈਂ ਇਹਦੇ ਵਿੱਚ ਪੁੱਛਣਾ ਚਾਹੁੰਦਾ ਪਿਸੂਗਾ ਕੌਣ ਜੇ ਸਫਾਈ ਕਰਮਚਾਰੀ ਆਓ ਵਿਚਾਰੇ ਆਪਣੀ ਜਗ੍ਹਾ ਬੜੇ ਪਰੇਸ਼ਾਨ ਆ ਲੰਬੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ ਆ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਮਿੱਠਾ ਮੁੰਡਾ ਦੇ ਕੇ ਹੜਤਾਲ ਖਤਮ ਕਰਵਾਈ ਜਾ ਰਹੀ ਆ ਪਰ ਹਰ ਵਾਰੀ ਆਪਾਂ ਜਾਣਦੇ ਜੋ-ਜੋ ਹੜਤਾਲ ਹੋਈ ਆ ਅੱਗੇ ਜਿਹੜੇ ਆ ਕੂੜੇ ਦੇ ਢੇਰ ਨੇ ਲੱਗੇ ਹੁੰਦੇ ਆ ਤੇ ਜੇ ਹੁਣ ਜਿਹੜੇ ਆ ਸਾਡੇ ਸਫਾਈ ਸੇਵਕ ਆ ਉਹ ਆਪਣੀ ਮੰਗਾਂ ਲੈ ਕੇ ਹੜਤਾਲ ਤੇ ਜਾਣਗੇ ਤੇ ਤੁਸੀਂ ਦੱਸੋਗਾ ਜ਼ਿੰਮੇਵਾਰ ਕੌਣ ਹੋਵੇਗਾ ਜਾਂ ਜ਼ਿੰਮੇਵਾਰੀ ਚੱਕਣਗੇ ਐਮਐਲਏ ਰਾਣਾ ਕੁਰਜੀਤ ਸਿੰਘ ਜਾਂ ਜ਼ਿੰਮੇਵਾਰੀ ਚੱਕਣਗੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਜਾਂ ਜ਼ਿੰਮੇਵਾਰੀ ਚੱਕਣਗੇ ਨੀਅਰ ਡਿਪਟੀ ਮੇ ਡਿਪਟੇ ਮੈਂ ਅਧਿਆਨ ਦੇ ਕਾਉਂਸਲ ਜਿੰਮੇਵਾਰ ਚੱਕੇਗਾ ਕੌਣ ਕਿਉਂ ਜਿੰਮੇਵਾਰ ਦਾ ਮੈਂ ਕਹਿ ਰਿਹਾ ਹਾਂ ਕਿਉਂਕਿ ਇੰਨੇ ਲੰਬੇ ਸਮੇਂ ਤੋਂ ਏਡੀ ਵੱਡੀ ਮੰਗ ਵਾ ਜਿਹੜੀ ਮੁਲਾਜ਼ਮ ਫਰਕ ਦੀ ਕਿ ਸਾਡੇ 175 ਮੁਲਾਜ਼ਮ ਜਿਹੜੇ ਭਰਤੀ ਕੀਤੇ ਜਾਣ ਪਰ ਉੱਤੇ ਹੋ ਗੀ ਰਿਆ ਤਾਰੀਖ ਤੇ ਤਾਰੀਖ ਤਾਰੀਖ ਤੇ ਤਾਰੀਖ ਇਹਦੇ ਵਕੀਲਾਂ ਨੇ ਵੀ ਪਿੱਛੇ ਜਿਹੜਾ ਵਾ ਇਕ ਚ ਕਿਹਾ ਗਿਆ ਸੀ ਕਿ ਜਿਹੜਾ ਉਹ ਜੱਜਾਂ ਦੇ ਕੋਲੋਂ ਤਰੀਕ ਮਿਲਦੀ ਆ ਇਥੇ ਉਤੋਂ ਵੀ ਕੰਮ ਜਿਹੜਾ ਉਲਟੇ ਚੱਲ ਗਿਆ ਵਾ ਕਿ ਤਰੀਕ ਤੇ ਤਰੀਕ ਦਿੱਤੀ ਜਾ ਰਹੀ ਆ ਸੋ ਜਿਹੜਾ ਸਫਾਈ ਕਰਮਚਾਰੀ ਜਿਹੜੀ ਯੂਨੀਅਨ ਆ ਉਹ ਪ੍ਰੋਟੈਸਟ ਕਰੀ ਜਾ ਰਹੀ ਆ ਪਰ ਇਹਦਾ ਹੱਲ ਕੌਣ ਕੱਢੇਗਾ ਕਿੱਦਾਂ ਕੱਢੇਗਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਿਹਾ ਇਹ ਸਾਰੇ ਸੋਚਨ ਤੇ ਮਜਬੂਰ ਹੋਏ ਹੋਏ ਆ ਕਾਰਨ ਕੀ ਮੰਦੇ ਕਿ ਕਿੰਨੇ ਕ ਵੱਡੇ ਇਸ਼ੂ ਆ ਜਿਹਨੂੰ ਲੈ ਕੇ ਕਹ ਲੋ ਕਿ ਨਗਰ ਨਿਗਮ ਦੇ ਜਿਲਕੀ ਮੇਅਰ ਡਿਪਟੀ ਮੇਅਰ ਜਾਂ ਐਮਐਲਏ ਸਾਹਿਬ ਇਹ ਕਹ ਲੋ ਕਿ ਅਥਿਆਰ ਸੈਟ ਦੇ ਨਜ਼ਰ ਆ ਰਹੇ ਆ ਅਥਿਆਰ ਤਾ ਸੈਟ ਦੇ ਨਜ਼ਰ ਆ ਰਿਹਾ ਜੀ ਇਹ ਜਲਦੀ ਪੀ ਆ ਜੀ ਇੱਕ ਕ੍ਰੈਡਿਟ ਵਾਰ ਹੱਲੇ ਸਾਰਿਆਂ ਨੂੰ ਪਤਾ ਨਾ ਤੇ ਐਮਸੀ ਦੇ ਇਲੈਕਸ਼ਨ ਨਾ ਐਮਐਲਏ ਇਲੈਕਸ਼ਨ ਇਹ ਉਦੋਂ ਦੇਖਿਓ ਹੱਲ ਹੋਣੇ ਜਦੋਂ ਜਾਂ ਤੇ ਐਮਸੀ ਦੇ ਇਲੈਕਸ਼ਨ ਆਉਣ ਵਾਲੇ ਹੋ ਜਾਣਗੇ 6 ਮਹੀਨੇ ਪਹਿਲੋਂ ਜਾਂ ਐਮਐਲਏ ਦੇ ਫਿਰ ਇਹਨਾਂ ਨੇ ਉਦੋਂ ਕਾਰਵਾਈ ਸ਼ੁਰੂ ਕਰ ਦੇਣੀ ਆ ਵਿੱਚ ਨੇ ਕਹਿੰਦਾ ਇਲੈਕਸ਼ਨ ਕੋਡ ਲੱਗ ਗਿਆ ਤੇ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਵਾ ਹੱਲ ਹੋਊਗਾ ਫਿਰ ਵਿੱਚ ਕੀ ਹੋਣਾ ਵਾ ਹਰ ਬੰਦੇ ਨੇ ਸੋਚਿਆ ਚਲੋ ਆਹ ਉਨ ਤੇ ਇਲੈਕਸ਼ਨ ਆ ਉਹ ਵੀ ਮਜਬੂਰ ਆ ਕੋਈ ਵੀ ਪਾਰਟੀ ਕਾਂਗਰਸ ਆ ਭਾਵੇਂ ਆਮ ਆਦਮੀ ਕਿਉਂਕਿ ਇਸ ਟਾਈਮ ਆਮ ਆਦਮੀ ਜਿਹੜੀ ਸਰਕਾਰ ਆ ਕਾਂਗਰਸ ਜਿਹੜੀ ਆ ਹਾਊਸ ਦੇ ਵਿੱਚ ਜਿਹੜੀ ਆ ਬੈਠੀ ਹੋਈ ਆ ਸੋ ਸਿਰਫ ਤੇ ਸਿਰਫ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਮੁੱਦੇ ਕੋਈ ਵੱਡੇ ਨਹੀਂ ਆ ਮੁੱਦੇ ਦੇਖਿਆ ਜਾਵੇ ਕੂੜੇ ਦੀ ਡੰਪ ਲਈ ਜਗਾ ਚਾਹੀਦੀ ਜੋ ਕਿ ਪਿਛਲੇ 23 ਸਾਲਾਂ ਦੇ ਵਿੱਚ ਕੂੜੇ ਦੀ ਡੰਪ ਨਹੀਂ ਲੱਗ ਜਗਾ ਨਹੀਂ ਲੱਗ ਪਈ ਵਾਰ-ਵਾਰ ਇਥੋਂ ਰਾਣਾ ਗੁਰਜੀਤ ਸਿੰਘ ਐਮਐਲਏ ਬੰਦੇ ਨੇ ਵੱਖ-ਵੱਖ ਸਰਕਾਰਾਂ ਵੀ ਆਉਂਦੀਆਂ ਰਹੀਆਂ ਤੇ ਇੱਥੇ ਜਿਹੜੀ ਕਾਲਪੇਸ਼ਨ ਵੀ ਬਣ ਗਈ ਪਰ ਕੂੜੇ ਦੀ ਡੰਪ ਲਈ ਜਗਾ ਨਹੀਂ ਮਿਲ ਪਈ ਫਿਰ ਉਸ ਤੋਂ ਬਾਅਦ 175 ਮੁਲਾਜ਼ਮ ਭਰਤੀ ਕਰਨੇ ਹੋਣ ਉਹ ਸਵਾ 3 ਸਾਲ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਮੇਰੇ ਵੱਲੋਂ ਵੀ ਸਮੇਂ-ਸਮੇਂ ਤੇ ਡੀ ਸਾਹਿਬ ਨੂੰ ਕਿਹਾ ਗਿਆ ਡੀਸੀ ਬਦਲ ਦੇਗੇ ਏਡੀਸੀ ਬਦਲ ਦੇਗੇ ਪਰ ਇੱਥੇ ਅੱਜ ਵੀ ਮੁਲਾਜ਼ਮ ਭਰਤੀ ਨੂੰ ਇਹ ਸਿਰਫ ਤੇ ਸਿਰਫ ਆਪਣੇ ਫਰਜ ਤੋਂ ਸਾਰੇ ਭਜਦੇ ਪਏ ਆ ਫਰਜ ਜਿਹੜਾ ਉਹ ਨਭਾ ਨਹੀਂ ਬਾਰੇ ਜੇ ਇਸ ਮੰਡੀ ਸਾਡੇ ਵੀ ਨਗਰ ਨਿਕਮ ਕਮਿਸ਼ਨਰ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਕਿ ਜਿਹੜੀ ਕਿ ਡੰਪ ਦੀ ਸਮੱਸਿਆ ਬਾਤ ਉਹ ਜਗ੍ਹਾ ਦੀ ਨਿਸ਼ਾਨਦੇਹੀ ਕਰ ਲਈ ਹੈ ਪਰ ਕਿਤੇ ਨਾ ਕਿਤੇ ਹਾਊਸ ਦੀ ਮੀਟਿੰਗ ਤੇ ਬਾਕੀ ਦਾ ਕੰਮ ਉਹ ਨਿਰਭਰ ਕਰਦਾ ਦੇਖੋ ਜੀ ਹਾਊਸ ਦੀ ਮੀਟਿੰਗ ਕਿੱਦਾਂ ਹੋਊਗੀ ਐ ਮਸੀਂ ਤੁਸੀਂ ਤੇ ਕਰਾਂ ਸਕਦੇ ਉੱਥੇ ਇਹਨਾਂ ਦੇ ਆਕਾ ਜਿਹੜੇ ਆ ਰਾਣਾ ਗੁਰਜੀਤ ਸਿੰਘ ਐਮ ਐਲ اے ਉਹ ਆਣਗੇ ਤੇ ਹਾਊਸ ਦੀ ਮੀਟਿੰਗ ਕਰਵਾਈ ਜਾਊਗੀ ਜੇ ਉਹ ਮੰਨ ਲਓ ਜੇ ਤੇ ਉਹਨਾਂ ਦੇ ਹੱਕ 'ਚ ਕੋਈ ਗੱਲ ਨਹੀਂ ਹੁੰਦੀ ਤੇ ਸਾਡੇ ਬਹੁਤ ਸਤਿਕਾਰਯੋਗ ਐਮ ਸੀ ਸਹਿਬਾਨ ਮੀਂ ਦੇ ਵਿੱਚ ਵੀ ਪ੍ਰੋਟੈਸਟ ਕਰਦੇ ਰਹਿੰਦੇ ਆ ਤੇ ਜੇ ਲੋਕਾਂ ਦੇ ਹੱਕ ਦੀ ਗੱਲ ਹੋਵੇ ਤੇ ਪ੍ਰੋਟੈਸਟ ਮਿਲੂਗੇ ਦਿਖਦਾ ਨਹੀਂ ਆ ਤੇ ਫੇਰ ਸਿਰਫ ਕਹਿੰਦੇ ਆ ਜੀ ਹਾਊਸ ਦੀ ਮੀਟਿੰਗ ਤਾਂ ਹੋਊਗੀ ਸੋ ਮਾਨ ਜੋ ਰਾਣਾ ਗੁਰਜੀਤ ਸਿੰਘ ਜਾਗੇ ਹੁਣ ਰਾਣਾ ਜੀ ਜਿਹੜੇ ਆ ਵਿਚਾਰੇ ਕੋਈ ਆਪਣੇ ਪਰਸਨਲ ਫੰਕਸ਼ਨ ਮੰਨ ਲਓ ਬਾਹਰ ਗਿਆ ਹੋਣਗੇ ਇਹਦਾ ਮ ਇੱਥੇ ਬੈਠੇ ਰਹਾਂਗੇ ਇਹ ਬੜੀ ਜੜੀ ਆ ਸ਼ਰਮਵਲੀ ਗੱਲ ਆ ਕਿ ਹਾਊਸ ਦੀ ਮੀਟਿੰਗ ਹੀ ਰੇਂਜ ਨਹੀਂ ਉਬਾਰੀ ਸਵੈਚੇ ਕਮਿਸ਼ਨਰ ਸਾਹਿਬ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਥੋੜੀ ਜੀ ਆਪਣੀ ਜੜੀ ਆ ਕੁਰਸੀ ਚੇਅਰ ਜਿਹੜੀ ਆ ਬੜੀ ਵੱਡੀ ਚੇਅਰ ਤੇ ਤੁਸੀਂ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਹੋ ਫਗਵਾੜਾ ਵੀ ਤੁਹਾਡੇ ਕੋ ਆ ਤੁਸੀਂ ਇੱਕ ਅਫਸਰ ਨੂੰ ਤਗੜੇ ਅਫਸਰ ਨੂੰ ਤੁਹਾਨੂੰ ਚਾਹੀਦਾ ਉੱਪਰ ਦੇ ਜਿਹੜੇ ਆ ਸਰਕਾਰੀ ਲੈਣ ਤੰਤਰ ਮੰਤਰਵਾ ਉਹਨਾਂ ਨਾਲ ਜਾ ਕੇ ਗੱਲਬਾਤ ਕਰੋ ਤਾਂ ਕਿ ਕਪੂਥੇ ਲੋਕ ਜਿਹੜੇ ਆ ਪਿਸ ਪਿਸਨ ਨਾ ਸਿਰਫ ਸਿਰਫ ਸਿਆਸਤ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਿਹੜੀ ਕਿ ਅਕੋਰਡਿੰਗ ਟੂ ਰੂਲ ਜਿੰਦਕਰ ਹਾਊਸ ਦੀ ਮੀਟਿੰਗ ਦੇ ਵਿੱਚ ਮਤਾ ਪਾਸ ਨਹੀਂ ਹੋਊਗਾ ਜਗ੍ਹਾ ਲਈ ਤਾਂ ਉੰਤਕਰ ਕੋੜਾ ਨਹੀਂ ਛੱਟਿਆ ਜਾ ਸਕਦਾ ਕਿਤੇ ਵੀ ਜਗ੍ਹਾ ਤੇ ਜਿੱਥੇ ਕਿ ਸਰਕਾਰ ਵੱਲੋਂ ਨਿਸ਼ਾਨਦੇਹੀ ਕੀਤੀ ਗਈ ਹੈ ਵਾ ਪਰ ਉਸ ਦਰਮਿਆਨ ਆਮ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਪਰੇਸ਼ਾਨੀ ਆ ਰਹੀ ਹੈ ਤਾਂ ਇਹ ਤਾਂ ਤੁਸੀਂ ਵੀ ਜਾਨੂ ਹੋਗੇ ਦੇਖੋ ਜੀ ਨਹੀਂ ਮੈਂ ਤੇ ਆਮ ਲੋਕਾਂ ਦੇ ਜਿਹੜੇ ਹੱਕ ਲਈ ਆਵਾਜ਼ ਬੁਲੰਦ ਕੀਤੀ ਹੈ ਹਮੇਸ਼ਾ ਹਲਕੇ ਕਬੂਥਰੇ ਦੇ ਆਉਣ ਵਾਲੇ ਸਮੇਂ 'ਚ ਕੋਈ ਵੀ ਦਾ ਰੋਜ਼ ਜਿਹੜਾ ਵਾ ਪ੍ਰਕਟ ਹੁੰਦਾ ਲੋਕਾਂ 'ਚ ਮੈਂ ਲੋਕਾਂ ਦੇ ਨਾਲ ਆ ਕਿਉਂਕਿ ਲੋਕ ਮੇਰੇ ਸਿਰ ਦਾ ਤਾਜ ਆ ਜੇ ਲੋਕਾਂ ਨੂੰ ਕੋਈ ਪਰੇਸ਼ਾਨੀ ਆਊਗੀ ਤੇ ਫਿਰ ਮੈਂ ਕਾਰਪੋਰੇਸ਼ਨ ਦੇ ਇਟਰੈਕਟਰ ਖੜਕਾਊਂਗਾ ਉਹਦਾ ਜ਼ਿੰਮੇਵਾਰ ਕਾਰਪੋਰੇਸ਼ਨ ਹੋਵੇਗਾ ਕਿਉਂਕਿ ਹਾਊਸ ਦੀ ਮੀਟਿੰਗ ਕਰਨਾ ਕਾਰਪੋਰੇਸ਼ਨ ਦੇ ਕਾਉਂਸਲਰ ਸਰਬਾਨਾਂ ਦਾ ਕੰਮ ਤੇ ਉਹਦੇ ਵਿੱਚ ਨਾ ਸਾਥ ਦੇਣਾ ਕਮਿਸ਼ਨਰ ਦਾ ਫਰਜ ਹੈ ਤੇ ਸਭ ਤੋਂ ਵੱਡਾ ਰੋਲ ਆ ਐਮਐਲਏ ਰਾਣਾ ਗੁਰਜੀਤ ਸਿੰਘ ਜਿੰਨਾਂ ਨੂੰ ਜਿਹੜੀ ਜ਼ਿੰਮੇਵਾਰੀ ਨਿਭਾਣੀ ਚਾਹੀਦੀ ਆ ਮੈਨੂੰ ਲੱਗਦਾ ਨਹੀਂ ਆ ਕਿਉਂਕਿ ਚਲੋ ਮੈਂ ਛੋਟਾ ਮੂੰਹ ਵੱਡੀ ਗੱਲ ਹੋ ਜੇਗੀ ਰਾਣਾ ਗੁਰਜੀਤ ਸਿੰਘ ਜੀ ਜੇ ਐਡੇ ਤਰ ਤਕੜੇ ਸਰਮਾਇਦਾਰ ਲੀਡਰ ਵੀ ਨੇ ਪੈਸੇ ਵਾਲੇ ਵੀ ਨੇ ਇੰਨੇ ਬਿਜ਼ਨਸ ਵੀ ਰਾਂ ਉਹ ਆਪਣੇ ਕੋਲੋਂ ਕੋਈ ਸਰਕਾਰੀ ਜਗ੍ਹਾ ਜਾਂ ਆਪਣੇ ਕੋਲੋਂ ਖਰੀਦ ਕੇ ਪ੍ਰਾਈਵੇਟ ਤੋਂ ਜਿਹੜੀ ਕਬੂਥਰਾਂ ਜਗ੍ਹਾ ਮੋਈਆ ਕਰਵਾ ਲੈ ਜਿੱਥੇ ਕੂੜੇ ਦਾ ਡੰਪ ਹੋ ਲੱਗ ਸਕਿਆ ਉੱਥੇ ਜਿਹੜੀ ਆ ਇਹ ਕੂੜ ਕਾ ਕੁੜਾ ਗਿੱਲਾ ਕੁੜਾ ਵਕੜਾ ਕਰਕੇ ਉਹਦੇ ਤੋਂ ਇਹਨਾਂ ਆਪਣਾ ਬਿਜ਼ਨਸ ਵੀ ਚੱਲ ਸਕਦਾ ਵਾ ਤੇ ਕਪੂਥੇ ਲੋਕਾਂ ਦਾ ਭਲਾ ਵੀ ਹੋ ਸਕਦਾ ਜੇ ਮਨ ਹੋਵੇ ਜਾਂ ਸਿਰਫ ਡੀਸੀ ਸਾਹਿਬ ਕੋਲ ਫੋਟੋਆਂ ਖਿਚਵਾਉਣ ਦਾ ਕੀ ਸੀਮਿਤ ਰਹਿਣ ਨਹੀਂ ਤਾਂ ਆਪਣੇ ਅਸਤੀਫੇ ਦੇ ਕੇ ਇਹ ਕਹਿ ਰਹੇ ਨੇ ਕਿ ਸਾਡੇ ਹੱਥ ਖੜਿਆ ਜੀ ਲੋਕਾਂ ਦੇ ਨਾਲ ਤੇ ਲੋਕਾਂ ਦੇ ਹੱਕਾਂ ਦੇ ਲਈ ਇਹ ਵੀ ਜਿਹੜਾ ਆਪਣਾ ਪ੍ਰੋਟੈਸਟ ਕਰਨ ਫਿਰ ਸਿੱਧਮ ਸਿੱਧੀ ਤੌਰ ਤੇ ਜਿਹੜੀ ਜ਼ਿੰਮੇਵਾਰ ਉਹ ਸਰਕਾਰ ਹੋਵੇਗੀ ਫਿਰ ਅਸੀਂ ਕਾਰਪੋਰੇਸ਼ਨ ਦੇ ਕੌਂਸਲਰ ਸਾਹਿਬਾਨ ਨੂੰ ਕੋਈ ਵੀ ਜਿਹੜਾ ਵਾ ਕਿੰਤੂ ਪਰੰਤੂ ਨਹੀਂ ਕਹਾਂਗੇ ਰਮਿੰਦਰ ਜੀ ਤੁਸੀਂ ਵੀ ਜੋਇਨ ਸੈਕਟਰੀ ਹੋ ਪੰਜਾਬ ਦੇ ਪਾਲਟੀ ਦੇ ਤੇ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਜਿਹੜੀ ਕਿ ਮੇਨ ਜਿਹੜੀ ਕੂੜੇ ਦੇ ਡੰਪ ਨੂੰ ਲੈ ਕੇ ਸਮੱਸਿਆ ਆ ਰਹੀ ਹੈ ਤਾਂ ਜਿੰਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਹਿੰ ਲੋ ਕਿ ਕੁਝ ਜ਼ਮੀਨਾਂ ਦੀ ਨਿਸ਼ਾਨਦੇਹੀ ਕਰ ਦਿੱਤੀ ਗਈ ਹੈ ਤਾਂ ਹੁਣ ਡਿਪੈਂਡ ਕਰਦਾ ਵਾ ਕਿ ਹਾਊਸਿੰਗ ਮੀਟਿੰਗ ਤੇ ਕਿ ਹਾਊਸਿੰਗ ਮੀਟਿੰਗ ਹੋਊਗੀ ਤਾਂ ਜਲਦੀ ਉਸ ਮਸਲੇ ਹੱਲ ਹੋ ਸਕਦਾ ਵਾ ਦੇਖੋ ਸ਼ਹਿਰਦਾਰ ਨੂੰ ਪਤਾ ਹੋਵੇ ਕਿ ਜਗਾ ਬਿਲਕੁਲ ਲੈਣੀ ਚਾਹੀਦੀ ਹੈ ਕੂੜਾ ਰੱਖਣ ਲਈ ਪਰ ਜੋ ਐਨਜੀਡੀ ਦੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਉਹਨਾਂ ਮੁਤਾਬਕ ਕਿਤੇ ਵੀ ਕੂੜੇ ਦੇ ਢਾੜ ਇਕੱਠੇ ਨਹੀਂ ਕੀਤੇ ਜਾ ਸਕਦੇ ਕੂੜਾ ਘਰਾਂ ਤੋਂ ਚੱਕਿਆ ਜਾਣਾ ਕਿਉਂ ਕਾਰਪੋਰੇਸ਼ਨ ਹੋਵੇ ਜਾਂ ਕਾਉਂਸਲ ਹੋਵੇ ਇਕੱਠਾ ਕਰਕੇ ਉਹਦੀ ਸੈਗਰੀਗੇਸ਼ਨ ਕੀਤੀ ਜਾ ਕੇ ਉਹਨੂੰ ਜਿਹੜਾ ਵਰਤੋਂ ਵਾਲਾ ਉਹਨੂੰ ਵਰਤੋਂ ਵਿੱਚ ਜਿਹੜੀ ਕੋਈ ਚੀਜ਼ ਵੇਚਣ ਵਾਲੀ ਕੋਈ ਵੇਸਟ ਹੈ ਸਾਰਾ ਕੁਝ ਵੱਖਰਾ ਕਰਨ ਦਾ ਸਿਸਟਮ ਹੋਣਾ ਚਾਹੀਦਾ ਉਹਦੇ ਲਈ ਜਗ੍ਹਾ ਲੈਣੀ ਚਾਹੀਦੀ ਹੈ ਜੀਹਦੀ ਜਗਾਹ ਕਿ ਜਿਹਦੀ ਕਿ ਅੱਜ ਤੋਂ ਸਾਰੇ ਨੂੰ ਪਹਿਲਾਂ ਕਪੂਰਥਲੇ ਸੇ ਤਕਰੀਬਨ 22-25 ਸਾਲ ਪਹਿਲਾਂ ਇਹ ਜਿਹੜਾ ਟ੍ਰੀਟਮੈਂਟ ਪਲਾਂਟ ਲੱਗਾ ਉਹਦੇ ਨਾਲ ਜਗਾਹ ਸੀ ਉੱਥੇ ਮਸ਼ੀਨਰੀ ਵੀ ਪਈ ਹੈ ਉਸ ਜਗਾਹ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਕਬਜ਼ਾ ਕੀਤਾ ਹੋਇਆ ਜਦੋਂ ਦਿਲ ਕਰਦਾ ਤਾਂ ਉਹਦੇ ਵਿੱਚ ਉੱਥੇ ਜਿੰਦਾ ਲਾ ਦਿੱਤਾ ਜਾਂਦਾ ਉੱਥੇ ਪਿੱਟਾਂ ਬਣੀਆਂ ਹੋਈਆਂ ਜਿਹੜੀ ਜਿਹੜੀ ਇਹ ਕੂੜੇ ਨੂੰ ਅੱਖੋ-ਅਖਰਾ ਕਰਕੇ ਰੱਖਣ ਲਈ ਡਿਸਪੋਜ਼ਲ ਬਣੂ ਉਹਨੂੰ ਤੋੜਿਆ ਗਿਆ ਜਿਹੜੀ ਕਾਰਵਾਈ ਜਿਹੜੀ ਹੁਣ ਤੁਸੀਂ ਗਏ ਕਿ ਕਿਉਂ ਹੋक्स ਦੀ ਕਾਰਵਾਈ ਹੋਊ ਕਿ ਨਹੀਂ ਹੋਊ ਉਹਦੇ ਲਈ ਨੀਤ ਚਾਹੀਦੀ ਹੈ ਕਪੂਰਥ ਨੂੰ ਸਾਫ ਸੁਥਰਾ ਰੱਖਣ ਲਈ ਔਰ ਕਪੂਰਥ ਲਈ ਦੀ ਜਿਹੜੀ ਪ੍ਰੋਪਰ ਦਿੱਖ ਜਿਹਨੂੰ ਅਕੇ ਦੇਸੀ ਐਸ ਸੀ ਸੀ ਟੀ ਆਫ ਪੈरिस ਜਾਂ ਪੈरिस ਪੰਜਾਬ ਦਾ ਪੈरिस ਬਣਾਉਣਾ ਉਹ ਬਣਾਉਣ ਲਈ ਨੀਤ ਚਾਹੀਦੀ ਜੋ ਕਿ ਇਥੋਂ ਦੇ ਸਾਡੇ ਰਾਜਾ ਦੀ ਨਵੇਂ ਰਾਜਾ ਜੀ ਰਾਣਾ ਗੁਰਜੀਤ ਸਿੰਘ ਜੀ ਦੀ ਨਹੀਂ ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਦੇ ਐਮ ਸੀ ਸਾਹਿਬਾਨ ਨੇ ਉਹਨਾਂ ਦੀ ਵੀ ਨਹੀਂ ਜਦ ਕਿ ਇਹ ਪ੍ਰਾਇੋਰਟੀ ਹੋਣੀ ਚਾਹੀਦੀ ਹੈ ਮੈਂ ਕਿੰਨੇ ਕੰਮ ਗਿਣਾ ਸਕਦਾ ਜਿਨ੍ਹਾਂ ਦੀ ਪ੍ਰਾਇੋਰਟੀ ਜਾਂ ਜਿਹੜੇ ਜਿਨ੍ਹਾਂ ਦੀ ਲੋੜ ਨਹੀਂ ਸੀ ਉਹਨਾਂ ਤੇ ਜਿਹੜੇ ਪੈਸੇ ਆਏ ਉਹ ਫਜ਼ੂਲ ਖਰਚੀ ਕੀਤੀ ਗਈ ਚਾਹੀਏ ਕਈ ਅਜਿਹੇ ਜਿਹੜਾ ਫੁੱਟਪਾਥ ਪੱਟ ਕੇ ਬਣਾਇਆ ਜਾ ਸਕਦਾ ਹੋਰ ਇਹੋ ਜਿਹਾ ਕਿੰਨੇ ਕੰਮ ਕਿਣਾਈ ਜਾ ਸਕਦੇ ਜਿਹੜੇ ਕੰਮ ਵਾਲੇ ਕੰਮ ਸੀ ਜਿਸ ਤਰ੍ਹਾਂ ਅਜ ਤੋਂ ਤਕਰੀਬਨ 3 ਸਾਲ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਪੈਸੇ ਜਿਹੜੇ ਆਏ ਸੀ 12-15 ਕਰੋੜ ਰੁਪਈਆ ਖੁਰਦਬੋਦ ਦੇ ਕਰਨ ਲਈ ਨੌ ਟਿਊਬ ਲਾਏ ਗਿਆ ਜਿਹੜੇ ਅੱਜ ਤੱਕ ਨਹੀਂ ਚੱਲੇ ਉਹਨਾਂ ਦੇ ਜਿਹੜੇ ਐਸਟੀਮੇਟ ਪੈਣੇ ਚਾਹੀਦੇ ਸੀ ਹਾਊਸ ਦੇ ਵਿੱਚ ਉਹਨਾਂ ਦੇ ਮਤੇ ਪੈਣੇ ਚਾਹੀਦੇ ਸੀ ਇੰਨੀ ਗਰਮੀ ਹੁਣ ਤੋਂ ਬਾਰਿਸ਼ ਦਾ ਸੀਜ਼ਨ ਆ ਗਿਆ ਲੋਕਾਂ ਨੂੰ ਕੁਝ ਰਾਹਤ ਆ ਪਰ ਜਦੋਂ ਗਰਮੀ ਚ ਪਾਣੀ ਦੀ ਲੋੜ ਸੀ ਲੋਕੀ ਤਰਾ ਤਰਾ ਕਰਦੇ ਨੇ ਉਹ ਪੰਪ ਨਹੀਂ ਚੱਲੇ ਮੇਰੇ ਕਹਿਣ ਤੋਂ ਮਰਾਦੀ ਹੈ ਕਿ ਜਿਹੜੇ ਐਮਸੀ ਸਹਿਬਾਨ ਆ ਉਹ ਰਾਣਾ ਗੁਰਜੀਤ ਸਿੰਘ ਕੋ ਇੰਨਾ ਡਰਦੇ ਨੇ ਕਿ ਕੋਈ ਜੀਵ ਮਸ ਸਮੱਸਿਆ ਕਪੂਰਥਲੇ ਦੇ ਉਹਨਾਂ ਕੋ ਗਾਲੀ ਕਰਦੇ ਔਰ ਪਰ ਮੈਂ ਗੱਲ ਖਵਾ ਕਿ ਲੋਕਾਂ ਨੂੰ ਹੁਣ ਇਹ ਕਪੂਰਥਲੇ ਦੇ ਵੋਟਰਾਂ ਤੋਂ ਕਪੂਰਥਲੇ ਦੇ ਲੋਕਾਂ ਤੋਂ ਵੀ ਡਰਨਾ ਚਾਹੀਦਾ ਹੈ ਲੋਕਾਂ ਨੇ ਨਹੀਂ ਤਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ 92 ਵਿਧਾਇਕ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ ਔਰ ਜਿਹੜੇ ਜਲੰਧਰ ਨੂੰ ਆ ਮਹੀਨਾ ਪਹਿਲਾਂ ਜਿਹੜੇ ਥਾਪੀਆਂ ਮਾਰਦੇ ਫਿਰਦੇ ਸੀ ਕਿ ਅਸੀਂ ਪਹਿਲੇ ਨੰਬਰ ਤੇ ਆ ਗਏ ਉਹ ਤੀਜੇ ਨੰਬਰ ਤੇ ਕਰਦੇ ਇਸ ਕਰਕੇ ਜਿਹੜੇ ਐਮਸੀ ਸਾਹਿਬਾਨ ਮੇਰੇ ਵੀਰ ਮੇਰੇ ਭੈਣ ਮੇਰੇ ਭਰਾ ਮੇਰੇ ਸਤਿਕਾਰਯੋਗ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਕਿ ਤੁਸੀਂ ਲਾਈਲਗ ਨਾ ਬਣੋ ਤੁਸੀਂ ਆਪਣੇ ਦਿਮਾਗ ਤੋਂ ਵੀ ਕੁਝ ਸੋਚੋ ਕਿ ਕਪੂਰਥਲੇ ਦੀ ਭਲਾਈ ਕਿਸ ਗੱਲ ਦੇ ਵਿੱਚ ਆ ਉਹ ਕੰਮ ਕਰੋ ਜੀ ਨਾਲ ਕਪੂਰਥਲੇ ਦੀ ਭਲਾਈ ਹੋ ਲੋਕੀ ਤਿਆਨੂੰ ਸਤਿਕਾਰ ਕਰਨ ਤੁਹਾਡਾ ਸਤਿਕਾਰ ਨੇ ਤੁਹਾਨੂੰ ਦੁਬਾਰਾ ਵੀ ਦਿਤਾਉਣ ਇਸ ਕਰਕੇ ਜਿਹੜਾ ਵੀ ਕੰਮ ਆ ਜਿਹੜਾ ਖਾਸ ਕਰ ਸੈਗਰੀਗੇਸ਼ਨ ਵਾਲਾ ਕੰਮ ਕੂੜੇ ਨੂੰ ਇਕੱਠਾ ਕਰਨ ਵਾਲਾ ਕੰਮ ਆ ਉਹਦੇ ਦੀ ਮਸ਼ੀਨਰੀ ਵੀ ਚਾਹੀਦੀ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਹਦਾਇਤ ਆ ਉਹਦੇ ਹਿਸਾਬ ਨਾਲ ਕੁਝ ਵੀ ਇਹ ਇਕੱਠਾ ਕੂੜੇ ਦੇ ਢੇਰ ਨਹੀਂ ਬਣੇ ਕੂੜੇ ਦੇ ਢੇਰ ਸਾਰੀ ਦੁਨੀਆ ਚ ਖਤਮ ਕੀਤੇ ਜਾ ਰਹੇ ਸਾਰੇ ਪੰਜਾਬ ਔਰ ਇੰਡੀਆ ਦੇ ਵਿੱਚ ਖਤਮ ਕੀਤੇ ਜਾ ਰਹੇ ਉਹ ਕੰਮ ਕਰੋ ਐਵੇਂ ਡਰਾਮੇਬਾਜ਼ੀ ਨਾ ਕਰੋ ਇੱਥੇ ਜਗਾ ਲੱਭ ਲਈ ਆ ਉਹ ਲੱਭ ਲਈ ਆ ਕਰ ਰਿਆ ਤੁਸੀਂ ਮਸ਼ੀਨਰੀ ਜੇ ਕੋ ਨਹੀਂ ਆ ਐਸਟੀਪੀ ਦੇ ਨਾਲ ਹੀ ਉਥੇ ਮਿਛ ਨਹੀਂ ਰੱਖੋ ਨਾਲੋਂ ਨਾਲ ਕੂੜੇ ਨੂੰ ਜਿਹੜਾ ਡੰਪ ਕਰੋ ਉਹਨੂੰ ਉਹਦੇ ਪਹਾੜ ਨਾ ਬਣਾਓ ਉਹਨੂੰ ਉਹਨੂੰ ਸੈੱਟ ਕਰੋ ਤੇ ਇਨੀ ਚੀਜ਼ ਦੀ ਲੋੜ ਹੀ ਨਹੀਂ ਸਦਾ ਦਾ ਜਿਹੜਾ ਰੋਗ ਘਟਿਆ ਜਾਣਾ ਤੁਸੀਂ ਕਿੰਦਾ ਕਹਿੰਦੇ ਨੱਕ ਨੂੰ ਪੁੰਝ ਕੇ ਗੱਲ ਨੂੰ ਲਾਉਣ ਵਾਲੀ ਗੱਲ ਕਰਦੇ ਰੱਬ ਦਾ ਵਾਸਤਾ ਇਹ ਨਾ ਕਰੋ ਕਪੂਰਥਲੇ ਦੇ ਤਰੱਕੀ ਲਈ ਕਪੂਰਥਲੇ ਦੇ ਲੋਕਾਂ ਦੀ ਸਿਹਤ ਦੀ ਧਿਆਨ ਚ ਰੱਖਦੇ ਹੋ ਗੱਲ ਕਰੋ ਇਹੋ ਜੀਆਂ ਕੋਜੀਆਂ ਗੱਲਾਂ ਕਰਕੇ ਮਜ਼ਾਕ ਦੇ ਪਾਤਰ ਨਾ ਬਣੋ ਮੈਨੇ ਡੰਪ ਦੀ ਜਿਹੜੀ ਕਿ ਸਮੱਸਿਆ ਸ਼ਹਿਰ ਲਈ ਬਹੁਤ ਲੰਬੇ ਸਮੇਂ ਤੋਂ ਬਣੀ ਹੋਈ ਹੈ ਤਾਂ ਡੰਪ ਨੂੰ ਲੈ ਕੇ ਜਗਾ ਦੀ ਜਿਹੜੀ ਕਿ ਇਨਕੁਆਇਰਮੈਂਟ ਹੈਗੀ ਕਹ ਲੋ ਕਿ ਕਿਤਨੇ ਕਿਤੇ ਪਾਸੇ ਹੱਲ ਨਹੀਂ ਹੋ ਰਹੀ ਪਈ ਹੈ ਉਸ ਸੰਬੰਧੀ ਨਗਰ ਨਿਗਮ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਨਗਰ ਨਿਗਮ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਗਾ ਦੀ ਪਾਲ ਕੀਤੀ ਜਾ ਰਹੀ ਸੀ ਜਿਹੜੇ ਕਿ ਇੱਕ ਕਮੇਟੀ ਗਠਿਤ ਕੀਤੀ ਗਈ ਜਦੇ ਵਿੱਚ ਕਿ ਸਾਡੇ ਆਫੀਸਰ ਸਰਦਾਰ ਨੇ ਜਗਾਵਾ ਲੱਭ ਲਈਆਂ ਉਹਨਾਂ ਜਗਾਵਾਂ ਫਾਈਨਲ ਕਰਨ ਵਾਸਤੇ ਅਸੀਂ ਹਾਊਸਿੰਗ ਮੀਟਿੰਗ ਕਰਨੀ ਹੈਗੀ ਆ ਉਹਦੇ ਵਿੱਚ ਉਹ ਫਾਈਨਲ ਹੋ ਜਾਏਗਾ ਤੇ ਇਹ ਸਮੱਸਿਆ ਜਿਹੜੀ ਪਿਛਲੇ ਕਈ ਸਾਲਾਂ ਤੋਂ ਹੈ ਕੂੜੇ ਦੀ ਡੰਪਿੰਗ ਸਮੱਸਿਆ ਉਹ ਸਾਡੇ ਕੋਲ ਜਗ੍ਹਾ ਆ ਜਾਏਗੀ ਤਾਂ ਮੈਡਮ ਜਿਹੜੀ ਕਿ ਹਾਊਸਿੰਗ ਮੀਟਿੰਗ ਅਨਿਤ ਕਰ ਕਿਉਂ ਨਹੀਂ ਹੋ ਰਹੀ ਆ ਹਾਊਸਿੰਗ ਮੀਟਿੰਗ ਦਾ ਪਿਛਲੇ ਕਈ ਟਾਈਮ ਤੋਂ ਮੇਰ ਸਾਹਿਬ ਦੇ ਨਾਲ ਗੱਲ ਚੱਲਦੀ ਹੈਗੀ ਆ ਤੇ ਜਿੱਦਾਂ ਹੀ ਉਹ ਸਮੇਂ ਦਿੰਦੇ ਹੈਗੇ ਅਸੀਂ ਹਾਊਸਿੰਗ ਮੀਟਿੰਗ ਕਰਦੇ ਆ ਮੈਨੂੰ ਤਾਂ ਲੱਗਦਾ ਕਿ ਜੇ ਜਿਹੜੀ ਇਹ ਸਮੱਸਿਆ ਨੂੰ ਹੁਣ ਜਲਦੀ ਹੱਲ ਕੀਤਾ ਜਾਊਗਾ ਕੋਈ ਰਾਜਨੀਤਿਕ ਕੋਸ਼ਿਸ਼ ਇਹ ਹੈ ਕਿਉਂਕਿ ਸਭ ਤੋਂ ਜ਼ਿਆਦਾ ਮੇਜਰ ਸਮੱਸਿਆ ਇੱਥੇ ਇਹ ਆਂਦੀ ਕਿ ਡੰਪ ਕਿੱਥੇ ਕਰਨਾ ਹੈ ਕਿਉਂਦਾ ਔਰ ਕਿੱਥੇ ਸੋਲਿਡ ਵੇਸ ਮੈਨੇਜਮੈਂਟ ਹੋਣੀ ਹੈ ਹੁਣ ਸੋਲਿਡ ਵੇਸ ਮੈਨੇਜਮੈਂਟ ਕਰਕੇ ਅਸੀਂ ਜਗ੍ਹਾ ਦੀ ਪਾਲ ਸਕ ਲਈ ਹੈਗੀ ਆ ਜਿਹੜਾ ਕਿ ਜਲਦੀ ਹੀ ਇਸ ਸਿਟੀ ਦੇ ਸਿਟੀਜ਼ਨਸ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਲਦੀ ਹੀ ਇਸ ਸਮੱਸਿਆ ਤੋਂ ਨਿਜਾਤ ਹੈ ਮੈਨੂੰ ਤਾਂ ਲੱਗਦਾ ਕਿ ਹੁਣ ਕਿਤੇ